ਮੈਂ ਸਾਰੇ ਰਾਜਪੁਰਾ ਨਿਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਅ, ਸਤਰਕ ਰਹਿਣਾ ਚਾਹੀਦਾ ਆਪਾਂ ਨੂੰ ਇਸ ਸਥਿਤੀ ਦੇ ਵਿੱਚ। ਪ੍ਰਸ਼ਾਸਨ ਆਪਦੇ ਵੱਲੋਂ ਪੂਰੀ ਤਰ੍ਹਾਂ ਸਤਰਕ ਹੈ। ਜੇ ਅ, ਕਿਸੇ ਤਰ੍ਹਾਂ ਦਾ ਬਲੈਕਆਊਟ ਹੁੰਦਾ ਹੈ ਤਾਂ ਉਹਨਾਂ ਤੋਂ ਸਹਿਯੋਗ ਦੀ ਆਸ ਰੱਖਦੇ ਹਾਂ। ਕਿਸੇ ਵੀ ਤਰ੍ਹਾਂ ਦੀ ਲਾਈਟ ਉਸ ਸਮੇਂ ਜਲਾਈ ਨਾ ਜਾਵੇ। ਇਨਵਰਟਰਸ ਆਪਦੇ ਜੇ ਕੋਈ ਹੈਗੇ ਆ ਤਾਂ ਉਹਨਾਂ ਇਨਵਰਟਰਸ ਦੀਆਂ ਲਾਈਟਸ ਬੰਦ ਕਰ ਲਈਆਂ ਜਾਣ, ਮੋਬਾਈਲ ਫੋਨਸ ਬੰਦ ਕਰ ਲਏ ਜਾਣ, ਉਹਨਾਂ ਦੀਆਂ ਲਾਈਟਸ ਬੰਦ ਹੋਣ। ਜੇ ਘਰਾਂ ਦੇ ਵਿੱਚ ਕੈਮਰੇ ਲੱਗੇ ਹੋਏ ਆ ਜਾਂ ਸੋਲਰ ਲਾਈਟਸ ਲੱਗੀਆਂ ਹੋਈਆਂ, ਇਹਤਿਆਤਨ ਤੌਰ ਤੇ ਉਹਨਾਂ ਨੂੰ ਵੀ ਬੰਦ ਕਰ ਲਿਆ ਜਾਵੇ।
ਸਰ, ਇੱਕ ਦੇਖਣ ਨੂੰ ਮਿਲਿਆ, ਜਿਵੇਂ ਲਾਸਟ ਮੌਕ ਡਰਿਲ ਹੋਈ ਆ, ਬਲੈਕ ਆਊਟ ਹੋਇਆ, ਉਹਦੇ ਵਿੱਚ ਸਥਿਤੀ ਡਾਵਾਂਡੋਲ ਦੀ ਨਜ਼ਰ ਆਈ। ਸ਼ਹਿਰ ਵਾਸੀਆਂ ਨੂੰ ਕੁਝ ਸਮਝ ਨਹੀਂ ਆਇਆ ਸਰ। ਪ੍ਰਸ਼ਾਸਨ ਵੱਲੋਂ ਕੋਈ ਪੁਖਤਾ ਪ੍ਰਬੰਧ ਨਹੀਂ ਕੀਤੇ ਗਏ ਸੀ ਸਰ ਰਾਜਪੁਰੇ ਦੇ ਵਿੱਚ?
ਜਿਹੜਾ ਪਿਛਲੀ ਮੌਕ ਡਰਿਲ ਸੀ, ਉਹਦੇ ਵਿੱਚ ਪਹਿਲਾਂ ਤਾਂ ਇਹ ਚੈੱਕ ਕੀਤਾ ਗਿਆ ਸੀਗਾ ਵੀ ਕਿੱਥੇ ਕਿੱਥੇ ਫਲੈਸ਼ ਪੁਆਇੰਟਸ ਆਉਂਦੇ ਆ, ਵੀ ਜਿੱਥੇ ਕੌਣ ਕਿਹੜੀ ਸਾਈਡ ਤੇ ਕੌਣ ਔਨ ਰੱਖਦਾ ਹੈ, ਕੌਣ ਆਫ ਰੱਖਦਾ ਹੈ ਤੇ ਕੀ ਕੀ ਪ੍ਰੋਬਲਮਸ ਆ ਸਕਦੀਆਂ। ਤਾਂ ਉਹ ਮੌਕ ਡਰਿਲ ਦਾ ਐਕਸਪੀਰੀਅੰਸ ਹੀ ਇਸ ਚੀਜ਼ ਲਈ ਹੁੰਦਾ ਹੈ ਤਾਂ ਕਿ ਆਪਾਂ ਨੂੰ ਪਤਾ ਲੱਗ ਸਕੇ ਵੀ ਕਿਤੇ ਕੋਈ ਕਮੀ ਪੇਸ਼ੀ ਹੈ ਤਾਂ ਉਹਨੂੰ ਆਪਾਂ ਠੀਕ ਕਰ ਸਕੀਏ।
ਹੁਣ ਸਰ, ਕੋਈ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਕੋਈ ਡਿਊਟੀ ਲਾਈ ਗਈ ਹੈ ਜਾਂ ਤੁਹਾਡੇ ਵੱਲੋਂ ਕੋਈ ਇਹੋ ਜਿਹੀ ਕੋਈ ਸਪੈਸ਼ਲ ਡਿਊਟੀ ਵੀ ਲਾਈ ਗਈ ਹੈ ਰਾਤ ਨੂੰ, ਜਿਸ ਤਰ੍ਹਾਂ ਜੇ ਅਗਰ ਬਲੈਕ ਆਊਟ ਹੋ ਜਾਂਦਾ ਹੈ, ਸ਼ਹਿਰ ਨਿਵਾਸੀਆਂ ਨੂੰ ਇਹੋ ਜਿਹੀ ਸਥਿਤੀ ਨਾਲ ਨਾ ਨਿਪਟਣਾ ਪਵੇ?
ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਾਂਗਾ, ਆਪਾਂ ਇੱਕ ਦੂਜੇ ਦੇ ਨਾਲ ਜੇ ਰਲ ਕੇ ਚੱਲਾਂਗੇ, ਇੱਕ ਦੂਜੇ ਦੇ ਨਾਲ ਉਹਨੂੰ ਸਤਰਕ ਕਰਕੇ ਇੱਕ ਦੂਜੇ ਦੀ ਲਾਈਟਸ ਆਫ ਕਰਾਉਣ ਦੇ ਵਿੱਚ ਇੱਕ ਦੂਜੇ ਦੀ ਮਦਦ ਕਰਾਂਗੇ, ਤਾਂ ਉਹਦੇ ਨਾਲ ਸਿਚੁਏਸ਼ਨ ਬਲੈਕਆਊਟ ਵਾਲੀ ਕੰਪਲੀਟਲੀ ਹੈਂਡਲ ਹੋ ਜਾਵੇਗੀ।
ਸਰ, ਕੋਈ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਹੈ ਸਰ?
ਡਿਸਟ੍ਰਿਕਟ ਪ੍ਰਸ਼ਾਸਨ ਵੱਲੋਂ ਹੈਲਪਲਾਈਨ ਨੰਬਰ ਜਾਰੀ ਕੀਤੇ ਗਏ, ਉਹ ਮੈਂ ਤੁਹਾਨੂੰ ਲਹਿਦਾ ਉਹਦਾ ਨੋਟ ਦੇ ਦਿੰਦਾ।
ਸਰ, ਕੋਈ ਏਦਾਂ ਦੀ ਪੈਨਿਕ ਸਿਚੁਏਸ਼ਨ ਕ੍ਰੀਏਟ ਕਰਦਾ, ਉਹਦੇ ਬਾਰੇ ਅਹ,
ਜਿਵੇਂ ਸੋਸ਼ਲ ਮੀਡੀਆ ਤੇ ਹੋ ਜਾਂਦੀ ਹੈ ਇਸ ਤਰ੍ਹਾਂ ਕੋਈ ਜਾਣਕਾਰੀ
ਅਧੂਰੀ ਜਾਣਕਾਰੀ ਕਈ ਵਾਰ ਮੁਹੱਈਆ ਹੁੰਦੀ।
ਉਹਦੇ ਖਿਲਾਫ ਅਫਵਾਹ ਫੈਲਾਉਣ ਦੇ ਲਈ ਉਹ ਡੈਫੀਨੇਟਲੀ ਕਾਰਵਾਈ ਕੀਤੀ ਜਾਵੇਗੀ।
ਸਰ, ਜਿਵੇਂ ਬਾਜ਼ਾਰਾਂ ਦੇ ਵਿੱਚ, ਸਬਜ਼ੀ ਮੰਡੀ ਦੇ ਲੋਕ ਨਾ ਅਨਨੈਸੈਸਰੀ ਜ਼ਿਆਦਾ ਆਪਣੀ ਜ਼ਰੂਰਤ ਤੋਂ ਜ਼ਿਆਦਾ ਸਮਾਨ ਪਰਚੇਜ਼ ਕਰਕੇ ਰੱਖ ਰਹੇ ਹੈ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ ਜੀ?
ਮੈਂ ਲੋਕਾਂ ਨੂੰ ਇਹ ਕਹਾਂਗਾ ਕਿ ਆਪਣੇ ਕੋਲ ਇੱਥੇ ਕੋਈ ਖਾଦ୍य ਪਦਾਰਥਾਂ ਦੀ ਕੋਈ ਅਪੂਰਤੀ ਘੱਟ ਨਹੀਂ ਹੈਗੀ, ਆਪਣੇ ਕੋਲ ਪੂਰਨ ਤੌਰ ਤੇ ਅਵੇਲੇਬਲ ਹੈਗੇ ਨੇ ਤੇ ਉਸ ਤਰ੍ਹਾਂ ਦੀ ਕੋਈ ਹੋਰਡਿੰਗ ਕਰਨ ਦੀ ਲੋੜ ਨਹੀਂ ਹੈਗੀ, ਘਬਰਾਉਣ ਦੀ ਲੋੜ ਹੈ ਨਹੀਂਗੀ, ਕੋਈ ਇਸ ਤਰ੍ਹਾਂ ਦੀ ਪੈਨਿਕ ਸਿਚੁਏਸ਼ਨ ਹੈ ਨਹੀਂਗੀ ਤੇ ਆਪਾਂ ਅਲਰਟ ਰਹੀਏ, ਸਾਵਧਾਨ ਰਹੀਏ। ਜਦੋਂ ਅਲਰਟ ਦਿੱਤਾ ਜਾਂਦਾ ਹੈ ਤਾਂ ਉਹ ਆਪਣੇ ਘਰਾਂ 'ਚ ਰਹੀਏ, ਲਾਈਟਾਂ ਬੰਦ ਕਰਕੇ ਰੱਖੀਏ ਤੇ ਆਪਣਾ ਕਾਮ, ਆਪਣੀ ਸ਼ਾਂਤੀ ਮੇਨਟੇਨ ਕਰਕੇ ਰੱਖੀਏ ਤਾਂ ਜੋ ਆਪਾਂ ਉਸ ਸਮੱਸਿਆ ਦੇ ਨਾਲ ਨਜਿੱਠ ਸਕੀਏ।
ਸਰ, ਜ਼ਿਆਦਾਤਰ ਦੇਖਣ ਨੂੰ ਆਇਆ ਜਿਵੇਂ ਬਲੈਕ ਆਊਟ ਜਦੋਂ ਹੁੰਦੀ ਹੈ ਜੀ, ਮੋਸਟਲੀ ਲੋਕ ਜਾਂ ਲਾਈਟਾਂ ਔਨ ਹੁੰਦੀਆਂ ਉਹਨਾਂ ਦੀਆਂ ਜਾਂ ਬਾਜ਼ਾਰਾਂ ਦੇ ਵਿੱਚ ਜਿਹੜੇ ਘੁੰਮ ਘੁੰਮ ਰਹੇ ਹੁੰਦੇ ਬਾਈਕ ਲੈ ਕੇ, ਕੋਈ ਪੁਲਿਸ ਤੇ ਕੋਈ ਪੁਖਤਾ ਪ੍ਰਬੰਧ ਹੈਗਾ ਇਸ ਤਰ੍ਹਾਂ
ਘੁੰਮ ਰਹੇ ਹੁੰਦੇ ਆ ਬਾਈਕਾਂ ਲੈ ਕੇ।
ਮੈਂ ਪੁਲਿਸ ਨੂੰ ਕਹਿ ਦਿੱਤਾ ਹੈ, ਜ਼ਰੂਰੀ ਹਦਾਇਤਾਂ ਉਹਨਾਂ ਨੂੰ ਜ਼ਰੂਰੀ ਉਹਨਾਂ ਨੂੰ ਦੱਸ ਦਿੱਤੀਆਂ ਹਨ ਕਿ ਆਪਾਂ ਇਹਨੂੰ ਅਹ, ਆਪਾਂ ਮੈਸੇਜ ਲਵਾ ਕੇ ਜਿੰਨੇ ਵੀ ਸਮਾਜ ਸੇਵੀ ਸੰਗਠਨ ਆ ਉਹਨਾਂ ਦੇ ਥਰੂ, ਮਿਊਨਿਸਪਲ ਕਾਉਂਸਲਰਸ ਦੇ ਥਰੂ, ਪਿੰਡਾਂ 'ਚ ਸਰਪੰਚਾਂ ਦੇ ਥਰੂ ਅਸੀਂ ਸਾਰਿਆਂ ਨੂੰ ਰੀਚ ਕਰ ਰਹੇ ਹਾਂ ਕਿ ਇਸ ਤਰ੍ਹਾਂ ਦੀ ਕੋਈ ਅਣਗਹਿਲੀ ਨਾ ਵਰਤੀ ਜਾਵੇ ਜਿਸ ਦੇ ਵਿੱਚ ਲਾਈਟ ਜਲਾ ਕੇ ਜਾਂ ਕੋਈ ਬਾਈਕ ਚਲਾਈ ਜਾਵੇ।
ਦੇ ਲਈ?
ਬੱਚਿਆਂ ਨੂੰ ਵੀ ਮੈਂ ਗੁਰੇਜ਼ ਕਰਾਂਗਾ, ਜਵਾਨ ਮੁੰਡੇ ਕੁੜੀਆਂ ਨੂੰ ਵੀ, ਜੇ ਕੋਈ ਇਸ ਤਰ੍ਹਾਂ ਵਰਤਦਾ ਹੈ ਤਾਂ ਉਹ ਗਲਤ ਗੱਲ ਹੈ, ਉਹਨੂੰ ਉਸ ਤੋਂ ਗੁਰੇਜ਼ ਕੀਤਾ ਜਾਵੇ।
Thank you sir, thank you.
ਨਿਵਾਸੀਆਂ ਨੂੰ ਇਹੀ ਤੇ ਦੇਣਾ ਚਾਹੁੰਦਾ ਹੈਗਾ ਕਿ ਵੀ ਜਿਹੜਾ ਹੈਗਾ ਬਲੈਕ ਆਊਟ ਜਿਹੜਾ ਹੁੰਦਾ ਹੈਗਾ, ਉਹਦੇ ਵਿੱਚ ਤੁਸੀਂ ਇਸ ਦੀ ਇਨ ਪਾਲਣਾ ਕਰੋ। ਜੇ ਕੋਈ ਰਾਤ ਨੂੰ ਜਦੋਂ ਸਾਇਰਨ ਵੱਜਦਾ ਹੈਗਾ ਵੀ ਤੁਸੀਂ ਵੀ ਸਾਰੀ ਲਾਈਟਾਂ ਜਿਹੜੀਆਂ ਹੈਗੀਆਂ ਬੰਦ ਕਰ ਲਓ। ਜਿਹੜੇ ਰਾਤ ਨੂੰ ਕੋਈ ਵੀ ਮੰਡੀਰ ਤੁਰੀ ਫਿਰਦੀ ਹੈ ਰਾਤ ਨੂੰ ਸਕੂਟਰਾਂ ਤੇ, ਉਹ ਆਪਣੀ ਲਾਈਟ ਬੰਦ ਕਰ ਲੈਣ। ਤੇ ਜੇ ਕੋਈ ਇਸ ਚੀਜ਼ ਇਸ ਦੌਰਾਨੇ ਕੋਈ ਵੀ ਮਤਲਬ ਸਾਨੂੰ ਨੋਟਿਸ ਦੇ ਵਿੱਚ ਆਇਆ ਤੇ ਸਖਤ ਕਾਰਵਾਈ ਕੀਤੀ ਜਾਊ।
ਅਹ ਸਰ, ਉਹਨਾਂ ਨੂੰ ਤੁਸੀਂ ਕੀ ਕਰਨਾ ਚਾਹ ਰਹੇ ਹੋ ਵੀ ਉਹ ਜ਼ਿਆਦਾਤਰ ਫਿਰ ਆਪਣੇ ਘਰਾਂ 'ਚ ਹੀ ਰਹਿਣ ਉਸ ਟਾਈਮ?
ਹਾਂ, ਜਦੋਂ ਬਲੈਕ ਆਊਟ ਹੁੰਦਾ ਉਸ ਟਾਈਮ ਆਪਣੇ ਘਰਾਂ ਦੇ ਵਿੱਚ ਹੀ ਰਹਿਣ। ਜਿਹੜੇ ਇਨਵਰਟਰ ਆ ਜਾਂ ਕੋਈ ਹੋਰ ਹੈਗਾ, ਲਾਈਟ ਜਗਦੀ ਹੈਗੀ, ਉਹਨੂੰ ਮਤਲਬ ਸੁੱਚ ਆਫ ਕੀਤਾ ਜਾਵੇ ਉਹਦਾ।
ਪੁਲਿਸ ਵੱਲੋਂ ਵੀ ਕੋਈ ਟੀਮਾਂ ਬਣਾਈਆਂ ਗਈਆਂ ਨੇ ਜਿਹੜੀ ਨਿਗਰਾਨੀ ਰੱਖਣਗੀਆਂ?
ਹਾਂ, ਜਦੋਂ ਵੀ ਜਦੋਂ ਹੁੰਦਾ ਹੈਗਾ ਉਸ ਟਾਈਮ ਵੀ ਅਸੀਂ ਵੀ ਬਾਹਰ ਹੁੰਦੇ, ਸਾਡੇ ਐਸਐਚਓ ਸਾਹਿਬਾਨ ਵੀ ਇਲਾਕੇ ਦੇ ਵਿੱਚ ਹੀ ਅਹ, ਮਤਲਬ ਰਹਿੰਦੇ ਹੈਗੇ ਆ।
ਸਰ, ਕੋਈ ਅਗਰ ਪੈਨਿਕ ਕੋਈ ਏਦਾਂ ਦੀ ਕੋਈ ਸਿਚੁਏਸ਼ਨ ਕ੍ਰੀਏਟ ਕਰਦਾ ਤਾਂ ਤੁਹਾਡੇ ਵੱਲੋਂ ਕੀ ਕਾਰਵਾਈ?
ਉਹ ਤੇ ਸਖਤ ਕਾਰਵਾਈ ਕੀਤੀ ਜਾਊਗੀ ਤੇ ਜੇ ਕੋਈ ਲੋਕਾਂ ਦੇ ਸੋਸ਼ਲ ਮੀਡੀਆ ਤੇ ਅਫ- ਅਫਵਾਹਾਂ ਵੀ ਉਠਾਉਂਦੇ ਹੈਗੇ ਆ, ਉਹ ਤੇ ਵੀ ਮਤਲਬ ਸੁਚੇਤ ਰਹਿਣ ਲੋਕ।
ਇਸ ਤੋਂ ਬਿਨਾਂ ਸਰ, ਹੋਰ ਹਲਕਾ ਵਾਸੀ ਤੁਸੀਂ ਕੀ ਸੰਦੇਸ਼ ਦੇਣਾ ਚਾਹ ਰਹੇ ਹੋ ਆਪਣੇ ਵੱਲੋਂ ਜੀ?
ਬਸ ਕੋਈ ਡਰਨ ਦੀ ਕੋਈ ਗੱਲ ਨਹੀਂ ਹੈਗੀ, ਇਹ ਸਭ ਕੁਝ ਪੀਸਫੁਲ ਆ, ਕੋਈ ਵੀ ਜ਼ਿਆਦਾ ਅਫਵਾਹਾਂ ਤੇ ਉਹ ਨਾ।